ਸੰਗਰੂਰ ਦੇ ਲਹਿਰਾਗਾਗਾ ਵਿੱਚ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢ ਕੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨੂੰ ਜਾਗਰੂਕ ਕੀਤਾ ਗਿਆ। ਟਰੈਕਟਰ ਮਾਰਚ ਕੱਢਣ ਵਾਲੇ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਟਰੈਕਟਰ ਮਾਰਚ ਦਾ ਮਕਸਦ ਹੀ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨੂੰ ਜਾਗਰੂਕ ਕਰਨਾ ਹੈ ਅਤੇ ਉਹਨਾਂ ਨੂੰ ਬਾਰਡਰਾਂ ਤੇ ਚੱਲ ਰਹੇ ਕਿਸਾਨ ਅੰਦੋਲਨਾਂ ਬਾਰੇ ਜਾਣਕਾਰੀ ਦੇਣਾ ਹੈ।
ਇਹ ਤਾਂ ਸਾਡਾ ਐਂ ਆ ਵੀ ਲੋਕਾਂ ਨੂੰ ਜਾਗਰਤ ਕਰੀਏ ਤਾਂ ਕਿ ਜਿਹੜੀਆਂ ਸਾਡੀਆਂ ਪ੍ਰਾਪਤੀਆਂ ਨੇ ਉਹ ਅਸੀਂ ਪ੍ਰਾਪਤ ਕਰ ਸਕੀਏ। ਤੇ ਜਿਹੜੇ ਲੀਡਰ ਨੇ, ਇਹ ਲੀਡਰ ਕਹੀ ਜਾਂਦੇ ਨੇ ਵੀ ਉੱਥੇ ਕਿਸਾਨ ਨਹੀਂ ਹੈਗੇ, ਫਲਾਣਾ ਨਹੀਂ ਹੈਗੇ। ਇਹਦੇ ਬਾਰੇ ਸਾਰੇ ਪਿੰਡਾਂ 'ਚ ਜਾਗਰਤ ਕਰ ਰਹੇ ਹਾਂ ਵੀ ਕਿਸਾਨ ਹਾੜੀ ਦਾ ਸੀਜ਼ਨ ਆਉਂਦੇ ਹੋਏ ਵੀ ਉੱਥੇ ਇੱਕ ਕਿਸਾਨਾਂ ਦਾ ਮੋਰਚਾ ਚੱਲ ਰਿਹਾ। ਪਤਾ ਨਹੀਂ ਇਹਨਾਂ ਨੂੰ ਐ ਵੀ ਸੀਜ਼ਨ ਆ ਗਿਆ ਵੀ ਕਿਸਾਨ ਨਹੀਂ ਹੋਣਗੇ। ਇਹਦੇ ਬਾਰੇ ਅਸੀਂ ਪਿੰਡਾਂ 'ਚ ਜਾਗਰਤ ਕਰ ਰਹੇ ਹਾਂ। ਜਿਹੜੀਆਂ ਪਹਿਲਾਂ ਦੋ ਹਜ਼ਾਰ ਵੀਹ 'ਚ ਮੰਗੀਆਂ ਸੀ, ਉਹੀ ਮੰਗਾਂ ਨੇ ਸਾਡੀਆਂ ਵੀ ਉਹੀ ਲਾਗੂ ਕਰੋ। ਜਿਵੇਂ ਹੁਣ ਆਪਣੀ ਆਮ ਆਦਮੀ ਪਾਰਟੀ ਨੇ ਦੇਖਾ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਆ ਗਈ, ਅਸੀਂ ਬਾਈ ਫਸਲਾਂ ਤੇ ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਦੇਵਾਂਗੇ। ਆਹ ਦੇਖ ਲਓ, ਦੋ ਸਾਲ ਤੋਂ ਵੀ ਜ਼ਿਆਦਾ ਹੋ ਗਿਆ, ਇਹ ਇਹਨਾਂ ਨੇ ਵੀ ਕੁਝ ਨਹੀਂ ਕਰਿਆ। ਸੈਂਟਰ ਦੇ ਰਾਹ ਇਹ ਚੱਲ ਪਈਆਂ ਨੇ ਜੀ। ਦੋ ਹਜ਼ਾਰ ਚੌਦਾਂ ਚ ਵੀ ਲੈ ਕੇ ਆਈ ਸੀ ਜੀ ਵੀ ਇਹ ਐਮਐਸਪੀ ਦੀ ਪਹਿਲੇ ਸੌ ਦਿਨਾਂ ਚ ਅਸੀਂ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਦੇਵਾਂਗੇ। ਦੋ ਹਜ਼ਾਰ ਚੌਦਾਂ ਚ ਵੀ ਨਹੀਂ ਇਹ ਬਣਿਆ ਸਕਿਆ। ਹੁਣ ਉਹੀ ਜੁਗਲਾ ਇਹਨਾਂ ਦਾ ਦੋ ਹਜ਼ਾਰ ਚੌਵੀ ਚ ਹੈ ਜੀ।
ਇਹ ਸਾਡਾ ਮਕਸਦ ਜਿਹੜਾ ਸਾਰਾ ਮਕਸਦ ਇੱਕੋ ਹੀ ਹੈ, ਜਿਹੜਾ ਅੰਦੋਲਨ ਚੱਲ ਰਿਹਾ ਦੋਵੇਂ ਫੋਰਮਾਂ ਦਾ, ਸਿੰਘੂ ਤੇ ਖਨੌਰੀ ਤੇ ਦੱਬਾਂ ਵਾਲੀ ਤੇ, ਉਹਦੇ ਸੰਬੰਧ ਵਿੱਚ ਹੈ ਉਦੋਂ ਜਿਹੜਾ ਅੱਜ ਟਰੈਕਟਰ ਮਾਰਚ ਹੈ। ਇਹਦਾ ਮਤਲਬ ਕੀ ਹੈ ਵੀ ਥੋੜਾ ਜਿਹਾ ਅਫਵਾਹ ਉਡਾਈ ਜਾਂਦੇ ਆ ਵੀ ਇਹ ਥੋੜੇ ਰਹਿ ਗਏ ਜਾਂ ਅੰਦੋਲਨ ਢਿੱਲਾ ਹੈ। ਨਹੀਂ, ਇਹ ਲੋਕਾਂ ਨੂੰ ਜਾਗਰਤ ਕਰਦੇ ਹਾਂ ਵੀ ਜਿਹੜਾ ਅੰਦੋਲਨ ਹੈ ਇਹ ਬਿਲਕੁਲ ਬਹੁਤ ਮਜ਼ਬੂਤ ਹੈ, ਰੋਜ਼ ਇਹ ਵਾਧਾ ਹੁੰਦਾ ਹੈ। ਜਿਹੜੇ ਵੀ ਕੋਈ ਕਿਸਾਨ ਮਜ਼ਦੂਰ ਵੀਰ ਸਾਡੇ ਅਜੇ ਪਿੰਡਾਂ 'ਚ ਥੋੜੇ ਜਿਹੇ ਅਣਵੇਸਲੇ ਨੇ, ਉਹਨਾਂ ਨੂੰ ਜਾਗਰਤ ਕਰਨ ਵਾਸਤੇ ਇਹ ਅੱਜ ਦਾ ਜਿਹੜਾ ਟਰੈਕਟਰ ਮਾਰਚ ਹੈ ਅਸੀਂ ਪਿੰਡੇ ਪਿੰਡੇ ਸਾਰੇ ਉਹਦੇ ਵਿੱਚ ਕੱਢ ਰਹੇ ਹਾਂ। ਜਿਵੇਂ ਕਿ ਅੱਜ ਆਪਾਂ ਲਹਿਰੇ ਬਲਾਕ ਦੀ ਗੱਲ ਹੈ ਤੇ ਸਾਰੇ ਜ਼ਿਲ੍ਹਿਆਂ 'ਚ, ਸਾਰੇ ਬਲਾਕਾਂ 'ਚ ਇਹ ਟਰੈ- ਟਰੈਕਟਰ ਮਾਰਚ ਹੋ ਰਿਹਾ ਹੈ। ਇਹਦਾ ਸੰਬੰਧ ਇਹੀ ਹੈ ਵੀ ਅੰਦੋਲਨ ਨੂੰ ਹੋਰ ਤਕੜਾ ਕਰਨਾ, ਲੋਕਾਂ ਦੇ ਵਿੱਚ ਅੰਦੋਲਨ ਦੀ ਗੱਲ ਲੈ ਕੇ ਆ ਕੇ ਦੱਸਣੀ, ਉਹਨਾਂ ਨੂੰ ਮਤਲਬ ਜਾਗਰਿਤ ਕਰਨਾ। ਅੱਜ ਦਾ ਇਹ ਟਰੈਕਟਰ ਮਾਰਚ ਹੈ ਸਾਡਾ। ਹਾਂ, ਇਹ ਜਿਹੜੀਆਂ ਚੋਣ ਜਾਬਤੇ ਦੀ ਗੱਲ ਹੈ, ਇਹ ਬੜੀ ਅਫਵਾਹ ਉੱਡੀ ਹੋਈ ਹੈ ਵੀ ਚੋਣ ਜਾਬਤਾ ਲੱਗ ਗਿਆ, ਹੁਣ ਪਤਾ ਨਹੀਂ ਅੰਦੋਲਨ ਦਾ ਕੀ ਬਣੂਗਾ। ਨਹੀਂ, ਇਹ ਪਹਿਲੀ ਵਾਰ ਹੋਇਆ। ਇੱਕ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਹੜਾ ਚੋਣ ਜਾਬਤੇ ਦੇ ਵਿੱਚ ਅੰਦੋਲਨ ਮਜ਼ਬੂਤ ਹੁੰਦਾ ਜਾ ਰਿਹਾ, ਇੱਕ ਪਹਿਲੀ ਵਾਰ ਹੈ। ਇੱਕ ਇਹ ਬਹੁਤ ਤਕੜੀ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਉਹ ਸਰਕਾਰਾਂ ਵਾਸਤੇ ਸਰਦਰਦੀ ਹੈ, ਸਾਡੇ ਵਾਸਤੇ ਪ੍ਰਾਪਤੀ ਹੈ। ਇਹ ਜਿਹੜਾ ਹੋਇਆ ਚੋ- ਚੋਣ ਜਾਬਤੇ ਦੇ ਵਿੱਚ ਸਾਡਾ ਅੰਦੋਲਨ ਮਜ਼ਬੂਤ ਹੋ ਗਿਆ ਸਾਰੇ ਬਾਰਡਰਾਂ ਤੇ। ਇਹ ਇਕੱਲੇ ਇੱਥੇ ਖਨੌਰੀ ਜਾਂ ਦੱਬਾਂ ਵਾਲੀ ਪੰਜਾਬ ਦੀ ਗੱਲ ਨਹੀਂ ਕੱਲੀ, ਇਹ ਸਾਰੇ ਦਿੱਲੀ ਦੇ ਆਲੇ ਦੁਆਲੇ ਇਹ ਮੋਰਚਾ ਲੱਗ ਚੁੱਕਿਆ ਹੈ। ਉਹਨਾਂ ਸਰ- ਮਤਲਬ ਸਿਆਸੀ ਲੋਕਾਂ ਨੂੰ, ਰਾਜਨੀਤਿਕ ਲੋਕਾਂ ਨੂੰ ਇੱਕ ਸਿਰਦਰਦੀ ਕਰਤੀ, ਇੱਕ ਉਹਨਾਂ ਨੂੰ ਨੀਂਦ ਆਉਣੋਂ ਹਟ ਰਹੀ ਹੈ ਵੀ ਇਹ ਅੰਦੋਲਨ ਦਾ ਬਣੂਗਾ ਕੀ, ਜਿਹਦੀ ਸਰਕਾਰ ਆਉਂਦੀ ਹੈ, ਕਿਹਦੀ ਬਣਦੀ ਹੈ, ਸਾਨੂੰ ਹਲੇ ਕੋਈ ਪਤਾ ਨਹੀਂ।
ਉਹ ਸਰਕਾਰ ਉਹਨੂੰ ਸੌ ਵਾਰੀ ਸੋਚੂਗੀ, ਪਹਿਲਾਂ ਕਿਸਾਨਾਂ ਦਾ ਮਸਲਾ ਹੱਲ ਕਰੀਏ, ਫਿਰ ਅਗਲੀ ਕੋਈ ਦਿਸ਼ਾ ਚੱਲੂਗੀ। ਇਹ ਅੰਦੋਲਨ ਜਿਹੜਾ ਚੋਣ ਜਾਬਤੇ ਦੇ ਵਿੱਚ ਹੈ ਨਾ, ਇਹ ਤਾਂ ਇੱਕ ਮੈਂ ਕਹਿੰਦਾ ਵੀ ਇੱਕ ਪਹਿਲੀ ਵਾਰ ਹੋਇਆ, ਇਹ ਬਹੁਤ ਚੰਗੀ ਪ੍ਰਾਪਤੀ ਹੈ। ਹਾਂ, ਜਿਹੜਾ ਇਹ ਇਹਨਾਂ ਨੇ ਰਸਤੇ ਖੋਲੇ ਨੇ, ਇਹ ਰਸਤੇ ਇਹਨਾਂ ਨੇ ਬੰਦ ਕਿਉਂ ਕਰੇ ਸੀ? ਬੰਦ ਕਰਨੇ ਕਿਹਨੂੰ ਕਿਹਾ ਸੀ ਇਹਨਾਂ ਨੇ? ਜਦ ਇਹਨਾਂ ਨੇ ਬੰਦ ਕਰਤੇ, ਇਹ ਇਹਨਾਂ ਨੇ ਆਪਣੀ ਜਿਹੜੀ ਅੰਦਰਲੀ ਔਕਾਤ ਸੀ, ਸਾਰੀਆਂ ਜਥੇਬੰਦੀਆਂ ਉਹਨਾਂ ਦੀ ਸਿਆਸੀ ਲੋਕਾਂ ਦੀ ਕਹਿ ਲਓ, ਉਹਨਾਂ ਨੇ ਸਾਬਤ ਕਰਤਾ ਵੀ ਅਸੀਂ ਪੰਜਾਬ ਵਿਰੋਧੀ ਹਾਂ, ਕਿਸਾਨ ਮਜ਼ਦੂਰ ਵਿਰੋਧੀ ਹਾਂ, ਅਸੀਂ ਇਹਨਾਂ ਨੂੰ ਚਾਹੁੰਦੇ ਨਹੀਂ। ਇਹਨਾਂ ਨੇ ਸਾਡੇ, ਅਸੀਂ ਆਪਣੀ ਗੱਲ ਕਰਨ ਜਾਂਦੇ ਸੀ, ਜੋ ਇਹਨਾਂ ਨੇ ਪਹਿਲਾਂ ਆਪਣੇ ਮੂੰਹ ਤੋਂ ਕਿਹਾ ਸੀ ਵੀ ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ ਉਹ ਵੀ ਲਾਗੂ ਕਰਾਂਗੇ, ਐਮ ਐਸ ਪੀ ਦੇਵਾਂਗੇ, ਤੇ ਜਿਹੜਾ ਪਿਛਲੇ ਅੰਦੋਲਨ ਦੇ ਵਿੱਚ ਲਖਮੀਰਪੁਰ ਖੀਰੀ ਦੇ ਵਿੱਚ ਸਾਡੇ ਕਿਸਾਨ, ਇਹ ਇੱਕ ਭਾਈ ਪੱਤਰਕਾਰ, ਇਹਨਾਂ ਨੇ ਨਜਾਇਜ਼ ਤੌਰ ਤੇ ਗੱਡੀਆਂ ਥੱਲੇ ਦਰੜ ਕੇ ਸ਼ਹੀਦ ਕੀਤਾ, ਉਹਨਾਂ ਨੂੰ ਇਨਸਾਫ ਦਿਵਾਵਾਂਗੇ, ਉਹਨਾਂ ਦਾ ਮੁਆਵਜ਼ਾ ਦੇਵਾਂਗੇ। ਤੇ ਜਿਹੜੀ ਮਤਲਬ ਕਿਸਾਨ ਦੀ ਫਸਲ ਦਾ ਮੋਦੀ ਨੇ ਆਪ ਬੋਲਿਆ ਸੀ ਵੀ ਇਹਦਾ ਬਣਦਾ ਰੇਟ ਜਿਹੜਾ ਦੁੱਗਣਾ ਰੇਟ ਕਰ ਦਿਆਂਗੇ, ਇੱਥੇ ਤੱਕ ਬੋਲਤਾ ਸੀ ਇਹਨੇ ਦਾ ਵੀ ਇਹ ਜਿਹੜਾ ਕਾਲਾ ਧਨ ਹੈ ਇਹ ਛਿਆਸੀ ਲੋਕਾਂ ਨੇ ਲੁੱਟ ਕੇ ਬਾਹਰ ਜਮ੍ਹਾਂ ਕਰਾਇਆ, ਉਹ ਮੈਂ ਵਾਪਸ ਲੈ ਕੇ ਆਉਂਗਾ। ਉਹਨੂੰ ਮੈਂ ਲਿਆ ਕੇ ਇੱਕ ਇੰਨਾ ਪੈਸਾ ਲਿਆਉਂਗਾ ਵੀ ਜਿਹੜਾ ਕਿ ਪੰਦਰਾਂ ਪੰਦਰਾਂ ਲੱਖ ਰੁਪਈਆ ਹਰੇਕ ਕਿਸਾਨ ਮਜ਼ਦੂਰ ਹਰੇਕ ਵਰਗ ਦੇ ਖਾਤੇ 'ਚ ਪਾਉਂਗਾ। ਇਹ ਜਾਵਾਂਗੇ ਕਦੋਂ? ਅਸੀਂ ਚੋਣ ਜਾਬਤੇ 'ਚ ਨਹੀਂ ਜਾਂਦੇ ਹੈਗੇ, ਅਸੀਂ ਬੈਠੇ ਹਾਂ ਆਪਣੀ ਮਜ਼ਬੂਤੀ ਲੈ ਕੇ। ਅਗਲੀ ਸਰਕਾਰ ਕਿਹਦੀ ਆਉਂਦੀ ਹੈ, ਉਹ ਕੀ ਕਰਦੀ ਹੈ, ਸਾਡੀ ਗੱਲ ਸੁਣਦੀ ਹੈ ਨਾ ਸੁਣਦੀ ਹੈ, ਸਾਨੂੰ ਉੱਥੇ ਬੁਲਾਉਂਦੀ ਹੈ, ਅਸੀਂ ਜਾਵਾਂਗੇ। ਜੇ ਉਹ ਨਹੀਂ ਕੁਝ ਕਰਦੀ ਅਸੀਂ ਜਾਵਾਂਗੇ। ਅਸੀਂ ਜੇ ਜਿੰਨਾ ਸਾਡਾ ਜ਼ੋਰ ਹੈ ਲਾ ਕੇ ਉੱਥੇ ਦਿੱਲੀ ਪਹੁੰਚਾਂਗੇ, ਅਸੀਂ ਵਾਪਸ ਨਹੀਂ ਆਉਂਦੇ ਹੁਣ ਜਿੰਨਾ ਚਿਰ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ।
ਅੱਜ ਇਹ ਟਰੈਕਟਰ ਮਾਰਚ ਹੈ, ਇਹ ਇੱਕ ਸਾਡਾ ਜਿਹੜੀ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਨੂੰ ਇੱਕ ਚੇਤਾਵਨੀ ਹੈ, ਕਿਉਂਕਿ ਭਾਜਪਾ ਸਰਕਾਰ ਨੇ ਪਿਛਲੇ ਸਮੇਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਐਮਐਸਪੀ ਦਾ ਕਾਨੂੰਨ ਹੈ ਲਾਗੂ ਕਰਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ ਲਾਗੂ ਕਰਾਂਗੇ ਤੇ ਲਖੀਮਪੁਰ ਖੀਰੀ ਵਾਲੇ ਸਾਡੇ ਕਿਸਾਨਾਂ ਨੂੰ ਇਨਸਾਫ ਦਿਵਾਵਾਂਗੇ ਅਤੇ ਜਿਹੜਾ ਬਿਜਲੀ ਸੋਧ ਐਕਟ ਹੈ ਉਹਨੂੰ ਵਾਪਸ ਰੱਦ ਕਰਾਂਗੇ। ਪਰ ਇਹ ਮੰਨਾ ਮੰਗਾਂ ਮੰਨਣ ਦੇ ਬਾਵਜੂਦ ਵੀ ਇਹ ਸਰਕਾਰ ਸਾਡੀਆਂ ਲਾਗੂ ਨਹੀਂ ਕਰ ਸਕੀ। ਪਰ ਅਸੀਂ ਅੱਜ ਇਹਨਾਂ ਦੇ ਚੋਣਾਂ ਦੇ ਵਿੱਚ ਅਸੀਂ ਇਹਨਾਂ ਨੂੰ ਸਾਡੇ ਪਿੰਡਾਂ ਦੇ ਵਿੱਚ ਜਦੋਂ ਵੀ ਇਹ ਆਣਗੇ, ਪਹਿਲਾਂ ਤਾਂ ਸਾਨੂੰ ਇਹਨਾਂ ਦੇ ਸਵਾਲ ਕਰਾਂਗੇ ਅਸੀਂ ਇਹਨਾਂ ਨੂੰ, ਪਰ ਜੇ ਸਾਡੇ ਸਵਾਲਾਂ ਦੇ ਇਹਨਾਂ ਨੇ ਜਵਾਬ ਨਾ ਦਿੱਤੇ ਤਾਂ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰਾਂਗੇ, ਇਹਨਾਂ ਨੂੰ ਕਿਸੇ ਪਿੰਡ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ।
ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕਿੰਨੇ ਕੁ ਟਰੈਕਟਰ ਹੈ ਤੇ ਕਿੰਨੇ ਕੁ ਪਿੰਡਾਂ ਦੇ ਵਿੱਚ ਜਿਹੜਾ ਕੱਢਿਆ ਜਾ ਰਿਹਾ?
ਇਹ ਅੱਜ ਜੋ ਸਾਡਾ ਟਰੈਕਟਰ ਮਾਰਚ ਹੈ, ਸਾਡੇ ਟਰੈਕਟਰ ਨੇ ਜੋ ਸੈਂਕੜੇ ਟਰੈਕਟਰ ਨੇ, ਇਹ ਜਿੰਨੇ ਵੀ ਲਹਿਰੇ ਹਲਕੇ ਦੇ ਪਿੰਡ ਨੇ ਉਹਦੇ ਵਿੱਚ ਅਸੀਂ ਲਗਭਗ ਅੱਜ ਇਹਨਾਂ ਪਿੰਡਾਂ ਵਿੱਚ ਫਿਰਾਂਗੇ। ਬਾਕੀ ਜੇ ਕੁਝ ਰਹਿ ਵੀ ਗਏ ਤਾਂ ਸਵੇਰੇ ਫਿਰਾਂਗੇ। ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਬਸ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਜਾਗਰੂਕ ਕਰਾਂਗੇ ਕਿਸਾਨਾਂ ਨੂੰ, ਕਿਉਂਕਿ ਇੱਕ ਭੁਲੇਖਾ ਪਾ ਰੱਖਿਆ ਵੀ ਬਾਰਡਰਾਂ ਦੇ ਉੱਤੇ ਕੋਈ ਹੈ ਨਹੀਂ, ਪਰ ਸਰਕਾਰ ਨੂੰ ਇੱਕ ਭੁਲੇਖਾ ਹੈ। ਮੈਂ ਤੁਹਾਨੂੰ ਦੱਸਣਾ ਚਾਹਨਾ, ਇਹ ਮੋਰਚਾ ਸਾਡਾ ਪਹਿਲਾਂ ਦੋ ਥਾਵੇਂ ਲੱਗਿਆ ਸੀ, ਸ਼ੰਭੂ ਤੇ ਖਨੌਰੀ, ਪਰ ਅੱਜ ਇਹਦੀ ਪ੍ਰਾਪਤੀ ਹੈ ਸਾਡਾ ਪੰਜ ਜਗ੍ਹਾ ਦੇ ਉੱਤੇ ਇਹ ਮੋਰਚਾ ਚੱਲ ਰਿਹਾ ਹੈ। ਰਾਜਸਥਾਨ ਦੇ ਸਿਗਰੀਆ ਵਿੱਚ ਚੱਲ ਰਿਹਾ ਹੈ ਤੇ ਹਰਿਆਣੇ ਦੇ ਆਪਣਾ ਫਤਿਹਾਬਾਦ ਦੇ ਵਿੱਚ ਤੇ ਡੱਬਵਾਲੀ ਬਾਰਡਰ, ਤਿੰਨ ਬਾਰਡਰ ਸਾਡੇ ਇਹ ਮੋਰਚੇ ਦੀ ਪ੍ਰਾਪਤੀ ਹੈ ਜਿਹੜੀ ਸਾਡਾ ਵੱਧ ਚੜ੍ਹ ਕੇ ਹੋ ਰਿਹਾ। ਬਾਕੀ ਸਾਡੇ ਉੱਥੇ ਦਿਨ ਰਾਤ ਕਿਸਾਨ ਭਰਾ, ਨੌਜਵਾਨ ਵੀਰ, ਮਜ਼ਦੂਰ ਵੀਰ ਉੱਥੇ ਮੋਰਚੇ ਦੇ ਵਿੱਚ ਡਟੇ ਹੋਏ ਆ। ਇੱਕ ਸਰਕਾਰਾਂ ਹੁੰਦੀਆਂ ਨੇ ਇਹ ਇਹ ਕੋਈ ਵੀ ਸਰਕਾਰ ਉਰੇ ਆ ਗਈ, ਇਹ ਸਰਕਾਰ ਨੇ ਸਾਡੇ ਨਾਲ ਬਹੁਤ ਵਾਅਦੇ ਕੀਤੇ ਤੇ ਇਹ ਕਹਿੰਦੀ ਸੀ ਪਿਛਲੀ ਸਰਕਾਰਾਂ ਸੱਤਰ ਸਾਲ ਲੁੱਟ ਕੇ ਖਾ ਗਈਆਂ, ਉਹ ਸੱਤਰ ਸਾਲ ਵਾਲੇ ਤਾਂ ਸਾਨੂੰ ਖਾ ਗਏ ਤੇ ਇਹ ਲੋਕਾਂ ਨੇ ਤੁਹਾਨੂੰ ਤਾਂ ਹੀ ਬਣਾਇਆ ਸੀ ਵੀ ਸੱਤਰ ਸਾਲ ਵਾਲਿਆਂ ਨਾਲੋਂ ਤੁਸੀਂ ਵਧੀਆ ਨਿਕਲੋਗੇ, ਪਰ ਤੁਸੀਂ ਵੀ ਸੈਂਟਰ ਦੇ ਰਾਹ ਤੇ ਸੈਲੋ ਗੋਦਾਮ ਬਣਾਏ, ਜਿਹਦੇ ਨਾਲ ਸਾਡੇ ਵੱਧ ਤੋਂ ਵੱਧ ਮਜ਼ਦੂਰ ਭਰਾਵਾਂ ਦੀ ਦਿਹਾੜੀ ਜਾਣ ਜਾਣ ਜਾਊਗੀ। ਆਪਣੇ ਜਿਹੜੇ ਆੜ੍ਹਤੀਏ ਨੇ ਉਹਨਾਂ ਦੀ ਆੜ੍ਹਤ, ਦੇਖੋ ਰੁਜ਼ਗਾਰ ਹੈ ਜਿਹੜਾ ਕਹਿੰਦੇ ਕਿ ਰੁਜ਼ਗਾਰ ਦੇ ਮੰਗ, ਪਰ ਇਹ ਰੁਜ਼ਗਾਰ ਖਤਮ ਕਰਨ ਲੱਗੀ ਹੈ। ਪਰ ਚਲੋ ਇਹਨਾਂ ਦਾ ਫੈਸਲਾ ਇੱਕ ਵਾਪਸ ਲੈ ਲਿਆ, ਪਰ ਅੱਗੇ ਜੇ ਇਹੋ ਜਿਹਾ ਕੋਈ ਵੀ ਦੁਬਾਰੇ ਇਹ ਕਰਦੇ ਨੇ ਤਾਂ ਅਸੀਂ ਇਹਦਾ ਪੂਰਨ ਤੌਰ ਤੇ ਡਟਵਾਂ ਵਿਰੋਧ ਕਰਾਂਗੇ ਤੇ ਭਾਜਪਾ ਸਰਕਾਰ ਆਪਾ ਸਰਕਾਰ ਦਾ ਵੀ ਅਸੀਂ ਪਿੰਡਾਂ ਦੇ ਵਿੱਚ ਵੜਨਾ ਦੁੱਭਰ ਕਰ ਦਾਂਗੇ।